ਕਰੀਏ Wave Celebration wavemall 'ਚ। ਨਵੇਂ ਸਾਲ ਦੋ ਹਜ਼ਾਰ ਛੱਬੀ ਪਹਿਲੀ ਜਨਵਰੀ ਦੀਆਂ ਬਹੁਤ ਬਹੁਤ ਵਧਾਈਆਂ ਸਾਰਿਆਂ ਨੂੰ। ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਤੁਹਾਡੇ ਸਾਲ ਦਾ ਹਰ ਇੱਕ ਦਿਨ। ਆਪਣੇ ਸ਼ੈਤਾਨ ਤੇ ਸ਼ੈਤਾਨ ਦੀ ਨਾਨੀ ਭੱਜੇ ਜਾ ਰਹੇ ਨੇ, ਆਪਾਂ ਪਿੱਛੇ ਪਿੱਛੇ ਚੱਲਦੇ ਹਾਂ ਤੇ ਮਾਲ ਦੀ ਰੌਣਕ ਮੇਲਾ ਇੰਜੋਏ ਕਰਦੇ ਹਾਂ। ਭਾਈ ਪਹੁੰਚ ਗਏ ਓਏ, ਗਿਫਟਾਂ ਨੂੰ ਨਾ ਹੱਥ ਪਾ ਲੈਣ ਕਿਤੇ। ਰੁਕ ਜਾਓ, ਰੁਕ ਜਾਓ, ਰੁਕ ਜਾਓ, ਦੇਖਿਓ ਕਿਤੇ ਗਿਫਟ ਨਾ ਚੱਕ ਲਿਓ।
Hello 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 hello.
ਚਲੋ ਚਲੋ ਅੱਗੇ ਚਲੋ, ਆਪਾਂ ਨਾਲ ਨਾਲ ਸੈਲੀਬ੍ਰੇਟ ਕਰੀਏ ਮਾਲ ਦੀਆਂ ਰੌਣਕਾਂ ਤੇ ਨਵੇਂ ਸਾਲ ਦਾ ਦਿਨ।
ਜਾਂਦੇ ਜਾਂਦੇ।
ਪਹਿਲਾਂ ਤਾਂ ਤੁਹਾਨੂੰ ਦਿਖਾ ਦਈਏ ਕਿ ਮਾਲ ਦੇ ਬਾਹਰ ਇੱਕ ਲੱਗੀ ਆ ਮਾਰਕੀਟ। ਪਤਾ ਨਹੀਂ ਇਹ ਫ੍ਰੀ ਵੀਸ ਵਾਲੀ ਮਾਰਕੀਟ ਆ ਕਿ ਗਰੰਟੀਆਂ ਵਾਲੀ ਮਾਰਕੀਟ ਆ, ਉਹ ਆਪਾਂ ਬਾਅਦ 'ਚ ਦੇਖਾਂਗੇ। ਦੋਨਾਂ ਪਾਸੇ ਲੱਗੀ ਹੋਈ ਹੈ। ਇੱਕ ਪਾਸੇ ਤਾਂ ਕਿਤਾਬਾਂ ਵੀ ਪਈਆਂ ਤੇ ਅਚਾਰ ਵੀ ਪਏ ਆ। ਦੂਜੇ ਪਾਸੇ ਆ ਦੇਖੋ, ਇਹ ਕਰੋਕਰੀ ਦਾ ਸਮਾਨ ਤੇ ਸ਼ਾਇਦ ਹੋਰ ਵੀ ਕੋਈ ਘਰੇਲੂ ਜਿਹਾ ਸਮਾਨ ਲੱਗਦੇ ਆ, ਆਪਾਂ ਬਾਅਦ 'ਚ ਦੇਖਾਂਗੇ। ਪਹਿਲਾਂ ਆਪਾਂ ਆਪਣੀ ਕਰਾਈਏ ਚੈਕਿੰਗ ਤੇ ਫਿਰ ਆਪਣਾ ਜਹਾਜ਼ ਆ ਗਿਆ ਬੜੀ ਤੇਜ਼ੀ ਨਾਲ। ਉਹ ਪਰੇ ਹੋ ਜਾਓ, ਪਰੇ ਹੋ ਜਾਓ, ਪਰੇ ਹੋ ਜਾਓ, ਮੇਰਾ ਜਹਾਜ਼ ਆ ਗਿਆ, ਐਰੋਪਲੇਨ। ਆ ਦੇਖੋ ਜੀ, ਮਾਲ ਦੇ ਚਾਰੇ ਪਾਸੇ ਲਾਈਟਿੰਗ, ਰੌਣਕ ਮੇਲਾ ਤੇ ਕਲਰਫੁੱਲ ਜਿਹਾ ਮਾਲ, ਜਿਵੇਂ ਕੋਈ ਰੇਨਬੋ ਹੁੰਦਾ। ਅੱਜ ਮਾਲ ਦੇ ਵਿੱਚ ਪੂਰੀ ਰੌਣਕ ਹੈ ਤੇ ਪੂਰਾ ਭੀੜ ਭੜੱਕਾ ਵੀ ਹੈ। ਲੋਕ ਸੈਲੀਬ੍ਰੇਟ ਕਰ ਰਹੇ ਨੇ ਨਵੇਂ ਸਾਲ ਦਾ ਤੇ ਆਪਣੇ ਹੱਸ ਖੇਡ ਕੇ ਜਾਂ ਫਰੈਂਡ ਨਾਲ ਜਾਂ ਫੈਮਿਲੀ ਨਾਲ ਲੱਗੇ ਹੋਏ ਆ ਘੁੰਮਣ। ਆਪਾਂ ਵੀ ਤੁਹਾਨੂੰ ਘੁਮਾਉਂਦੇ ਹਾਂ ਆਪਣੇ ਨਾਲ। ਪਹਿਲਾਂ ਤਾਂ ਨੀਚੇ ਲੱਗੀਆਂ ਹੋਈਆਂ ਸਟਾਲ ਸ਼ੋਪਿੰਗ ਦੇ, ਬਹੁਤ ਜ਼ਿਆਦਾ ਸਟਾਲ ਜਿਹੇ ਲੱਗੇ ਹੋਏ ਆ। ਇੱਕ ਤਾਂ ਸਭ ਤੋਂ ਪਹਿਲਾਂ ਇੱਕ ਤਾਂ ਨਿਗਾਹ ਪੈ ਗਈ ਯਾਰ ਸਾਡੇ ਵਾਲੇ ਦੀ ਆਈਸਕ੍ਰੀਮ 'ਤੇ। ਇਹਨੂੰ ਫੜੋ, ਸਾਈਡ 'ਤੇ ਲੈ ਕੇ ਜਾਓ, ਨੱਕ ਦੀ ਦਵਾਈ ਹੁਣੇ ਲੈ ਕੇ ਆਏ ਸੀ। ਤੇ ਆਪਾਂ ਪਹਿਲਾਂ ਤਾਂ ਗੱਲ ਕਰੀਏ ਅੱਜ ਕਿਹੜੀਆਂ ਕਿਹੜੀਆਂ ਆਫਰਸ ਲੱਗੀਆਂ ਨੇ। ਆਪਾਂ ਆ ਗਏ ਜੀ, ਦੇਖੀਏ ਐਲ ਪੀ ਦੀ ਲੱਗੀ ਹੋਈ ਆ ਫਿਫਟੀ ਫਾਈਵ ਪਰਸੈਂਟ ਫਲੈਟ ਤੇ ਐਲ ਪੀ ਹੋ ਗਿਆ ਜਾਂ ਹੋਰ ਸਾਰੇ ਆਲ ਓਵਰ ਬ੍ਰਾਂਡ ਤੁਹਾਨੂੰ ਇਸ ਮਾਲ 'ਚ ਮਿਲ ਜਾਣਗੇ। ਬਹੁਤ ਪੁਰਾਣਾ ਮਾਲ ਆ। ਤੇ ਆਹ ਦੇਖ ਲਓ ਜੀ, ਜਿਨ੍ਹਾਂ ਨੇ ਆਪਣਾ ਖਰਚਾ ਕਰਾਉਣਾ, ਇੱਧਰਲੇ ਪਾਸੇ ਵੀ ਜੁੱਤੀਆਂ ਦਾ ਸਟਾਲ ਵੀ ਹੈਗਾ, ਦੋ ਤਰੀਕੇ ਨਾਲ ਕਰਾ ਸਕਦੇ ਹੋ। ਤੇ ਨੀਚੇ ਦੇਖੋ ਜੀ, ਕੁਕੀ ਮੈਨ ਵਾਲੇ ਖੜ੍ਹੇ ਨੇ, ਪੂਕੀ ਮੈਨ ਸੌਰੀ। ਰੌਣਕ ਮੇਲਾ ਦੇਖਦੇ ਹੋਏ ਲੋਕੀ। ਥੱਲੇ ਬਾਊ ਵੀ ਘੁੰਮਦੇ ਆ। ਬਾਈ ਬੱਚਿਓ ਬਚ ਕੇ, ਟ੍ਰੇਨ ਵੀ ਆਉਂਦੀ ਆ ਧਿਆਨ ਨਾਲ। ਤੇ ਮਾਲ 'ਚ ਟ੍ਰੇਨ ਘੁੰਮਦੀ ਆ, ਇਹ ਸ਼ਤਾਬਦੀ ਆ ਕਿ ਬੰਦੇ ਭਾਰਤ ਆ, ਉਹ ਬਾਅਦ 'ਚ ਥੱਲੇ ਜਾ ਕੇ ਦੇਖਾਂਗੇ। ਹੈਲੋ।
ਹੈਲੋ।
ਹਾਂਜੀ ਹਾਂਜੀ।
Hello hello.
ਉਹ ਚਲੋ ਮਾਲ ਘੁੰਮੀਏ, ਤੁਸੀਂ ਇੱਥੇ ਹੀ ਖੜ੍ਹੇ ਹੋ, ਆਪਾਂ ਮਾਲ ਘੁਮਾਉਣਾ ਸਾਰਿਆਂ ਨੂੰ ਆਪਣੇ ਨਾਲ। ਤੇ ਚਲੋ ਜੀ, ਆਪਾਂ ਉਹਨਾਂ ਨੂੰ ਕਰੀਏ ਫੋਲੋ। ਆਪਾਂ ਪਿੱਛੇ ਪਿੱਛੇ ਚੱਲਦੇ ਹਾਂ, ਆਪਾਂ ਆਪਣੀਆਂ ਗੱਲਾਂ ਕਰਦੇ ਕਰਦੇ ਚੱਲਦੇ ਹਾਂ। ਆਹ ਦੇਖੋ ਜੀ, ਮਾਲ 'ਚ ਕੁੜਤੇ ਤੇ ਕੁੜਤਿਆਂ ਦੇ ਨਾਲ ਕੁੜਤੀਆਂ ਸਾਰੇ ਇਕੱਠੇ ਟੰਗੇ ਹੋਏ ਨੇ ਇਹਨਾਂ ਨੇ। ਤੇ ਆਪਾਂ ਚੱਲਦੇ ਹਾਂ ਅੱਗੇ। ਹਾਂਜੀ ਹਾਂਜੀ ਹਾਂਜੀ, ਆ ਗਏ, ਆ ਗਏ। ਹੁਣ ਆਹ ਦੇਖੋ ਬਈ, ਲੱਗੀ ਆ ਰੌਣਕ ਵੈਸਟ ਸਾਈਡ ਵਾਲਿਆਂ ਦੀ। ਵੈਸਟ ਸਾਈਡ ਵਾਲਿਆਂ ਦੇ ਅੱਜ ਪਤਾ ਨਹੀਂ ਕੀ ਮਤਲਬ ਇਹਨਾਂ ਨੇ ਕਾਫੀ ਇਹਨਾਂ ਨੇ ਉਹ ਲਾਈ ਹੋਈ ਆ ਬਾਹਰਲੇ ਪਾਸੇ ਨਾ, ਕੈਚੀ ਜਿਹੀਆਂ ਡਿਸਪਲੇ ਲਾਈਆਂ ਹੋਈਆਂ, ਜਿਵੇਂ ਇਹਨਾਂ ਨੇ ਕੋਈ ਸਪੈਸ਼ਲ ਆਫਰ ਲਾਈ ਹੁੰਦੀ ਹੈ। ਆ ਰਿਹਾ ਪੰਜਾਬੀ 'ਚ ਬਹੁਤ ਸੋਹਣਾ ਲੱਗਦਾ ਅੱਜ ਕੱਲ੍ਹ ਨਾ ਹਰ ਪਾਸੇ ਨਾ ਪੰਜਾਬ 'ਚ ਆਹ ਬਹੁਤ ਸੋਹਣੀ ਚੀਜ਼ ਆ, ਭਾਵੇਂ ਕੋਈ ਵੀ ਇੰਟਰਨੈਸ਼ਨਲ ਬ੍ਰਾਂਡ ਆ, ਭਾਵੇਂ ਲੋਕਲ ਬ੍ਰਾਂਡ ਆ, ਭਾਵੇਂ ਉਹ ਮਾਲ ਆ, ਭਾਵੇਂ ਓਪਨ 'ਚ ਆ, ਪੰਜਾਬੀ 'ਚ ਜ਼ਰੂਰ ਲਿਖਿਆ ਹੁੰਦਾ। ਲੈ ਵੀ ਵੈਸਟ ਸਾਈਡ ਵਾਲਿਆਂ ਨੇ ਤਾਂ ਫਲੈਟ ਲਾਏ ਹੋਏ ਨੇ, ਫਲੈਟ ਰੇਟ, ਕੋਈ ਆਫ ਨਹੀਂ, four ninety nine, five ninety nine, seven ninety nine. ਵਧੀਆ ਯਾਰ ਇਹਨਾਂ ਦਾ, ਅੱਜ ਫਲੈਟ ਹੀ ਕਰਤਾ ਇਹਨਾਂ ਨੇ ਸਾਰਾ ਕੁਛ। ਅਤੇ ਚਲੋ ਆਪਾਂ ਪਹਿਲਾਂ ਰਾਊਂਡ ਕੱਢ ਲਈਏ, ਆਪਾਂ ਚੱਲਦੇ ਹਾਂ ਅੱਗੇ ਅੱਗੇ। ਆ ਗਿਆ ਲਿਵਾਈਸ। ਉਹ ਯਾਰ ਪੰਜਾਬੀ 'ਚ ਬਹੁਤ ਸੋਹਣਾ ਲੱਗਦਾ ਹੈ ਨਾ, ਕਿਉਂਕਿ ਆਪਾਂ ਨੂੰ ਤਾਂ ਯਾਰ ਪੰਜਾਬੀ ਵਾਲਾ ਕੰਮ ਆ, ਪੜ੍ਹ ਵੀ ਲਈਦਾ, ਇੰਗਲਿਸ਼ ਵਾਲੇ ਘੱਟ ਹੀ ਆ ਆਪਾਂ। ਅਤੇ ਹੁਣ ਆਪਾਂ ਪਹਿਲਾਂ ਰਾਊਂਡ ਕੱਢ ਲਈਏ। ਆ ਗਏ ਵੁੱਡਲੈਂਡ ਵਾਲੇ। ਵੁੱਡਲੈਂਡ ਵਾਲਿਆਂ ਦਾ ਦੇਖ ਲਓ ਬਈ, ਸੇਲ ਲੱਗੀ ਹੋਈ ਹੈ ਇੱਥੇ ਵੀ ਫੋਰਟੀ ਪਰਸੈਂਟ ਫਲੈਟ ਆਫ। ਹੁਣ ਆਪਾਂ ਚੱਲੀਏ ਅੱਗੇ। ਵਧੀਆ ਯਾਰ, ਅੱਜ ਦਾ ਨਾ ਮਾਲ 'ਚ ਖਿੜਿਆ ਖਿੜਿਆ ਜਿਹਾ ਮਾਲ ਲੱਗਦਾ ਸਾਰੇ ਪਾਸੇ। ਨੀਚੇ ਵੀ ਪੂਰੀ ਰੌਣਕ ਆ ਅਤੇ ਉੱਪਰ ਵੀ। ਆਪਾਂ ਹੌਲੀ ਹੌਲੀ ਦੇਖਦੇ ਚੱਲਦੇ ਹਾਂ ਵੀ ਕਿੱਥੇ ਕਿੱਥੇ ਕੀ ਕੀ ਲੱਗਿਆ ਹੋਇਆ। ਅਤੇ ਗੁਰੂ ਸਾਹਿਬ ਦੀ ਫੋਟੋ ਲੱਗੀ ਆ ਸਾਹਮਣੇ। ਅਤੇ ਆਪਣਾ ਆਪਣਾ ਵੈਸੇ ਤਾਂ ਆਪਣਾ ਦਿਨ ਹੀ ਸਵੇਰੇ ਗੁਰੂ ਘਰ ਜਾ ਕੇ ਸਟਾਰਟ ਹੋਇਆ, ਇੱਦਾਂ ਦੀ ਗੱਲ ਨਹੀਂ। ਅਤੇ ਬਾਬਾ ਜੀ ਦੀ ਮਿਹਰ ਰਵੇ ਸਾਡੇ 'ਤੇ, ਆਪਾਂ ਟ੍ਰੇਨ 'ਚ ਵੀ ਝੂਟਾ ਲਵਾਂਗੇ। ਬਹੁਤ ਤੇਜ਼ ਜਾਂਦੀ ਆ, ਬਚ ਕੇ ਨਿਕਲਿਓ ਬਾਈ, ਬਾਅਦ 'ਚੋਂ ਵੀ ਕਾਰਾ ਨਾ ਹੋ ਜੇ। ਅੰਮ੍ਰਿਤਸਰ ਹੋ ਗਿਆ ਸੀ ਇੱਕ ਵਾਰੀ ਦੁਸਹਿਰੇ ਦੇ ਮੇਲੇ 'ਤੇ, ਯਾਦ ਹੋਣਾ। ਅਤੇ ਆਪਾਂ ਚੱਲਦੇ ਹਾਂ। ਆਪਣੇ ਮੈਡਮ ਕਹਿ ਰਹੇ ਨੇ, ਹਾਂਜੀ ਕੀ ਕਹਿ ਰਹੇ ਹੋ?
ਮੈਂ ਤਾਂ ਦੇਖ ਰਹੀ ਸੀ ਕਿ ਮੈਂ ਕਿਹਾ ਕਿੰਨਾ ਸੋਹਣਾ ਲੱਗਦਾ ਰਸ਼ ਅੱਜ।
ਹਾਂ ਇਹ ਤਾਂ ਹੈ, ਰਸ਼ ਤਾਂ ਸੋਹਣਾ ਵਾ, ਟ੍ਰੇਨ ਵੀ ਲੰਘਦੀ ਹੈ। ਝੂਟੇ ਲੈਣੇ ਤੁਸੀਂ ਟ੍ਰੇਨ 'ਚ?
ਨਹੀਂ ਨਹੀਂ, ਅਜੇ ਸਾਡਾ ਮੂਡ ਨਹੀਂਗਾ।
ਅੱਛਾ ਚਲੋ ਪਹਿਲਾਂ ਫਿਰ ਆਪਾਂ ਘੁੰਮ ਲਈਏ।
ਪਰ ਦੇਖੋ ਦੇਖੋ ਦੇਖੋ, ਇੱਕ ਰੌਣਕ ਕਿੰਨੀ ਅੱਛੇ ਦੇ ਨਾਲ ਮੇਨਟੇਨ ਹੋਈ ਹੈ ਨਾ, ਲੋਕ ਆਪਣੇ ਘਰਾਂ ਤੋਂ ਨਿਕਲੇ ਹੋਏ ਨੇ।
ਹੂੰ ਇਹ ਤਾਂ ਹੈ, ਘਰਾਂ ਤੋਂ ਤਾਂ ਨਿਕਲਣਾ ਹੀ ਪੈਣਾ ਸੀਗਾ ਹੁਣ, ਜਦੋਂ ਜਿਨ੍ਹਾਂ ਦੇ ਵਿਆਹ ਹੋਏ ਆ ਵਿਚਾਰੇ, ਉਹਨਾਂ ਨੂੰ ਮਜਬੂਰੀ 'ਚ ਵੀ ਨਿਕਲਣਾ ਪੈਂਦਾ।
ਤੇ ਨਿਊ ਈਅਰ ਸੈਲੀਬ੍ਰੇਸ਼ਨ ਲਈ ਤਾਂ ਜਾਣਾ ਹੀ ਹੁੰਦਾ ਨਾ।
ਹਾਂ ਸੈਲੀਬ੍ਰੇਸ਼ਨ ਠੀਕ ਹੈ ਜੀ, ਠੀਕ ਹੈ।
ਐਵੇਂ ਕਿਵੇਂ?
ਚਲੋ ਪਹਿਲਾਂ ਆਪਾਂ ਹੁਣ ਤੁਸੀਂ ਗੇੜੇ ਕਢਾਓ ਸਾਨੂੰ।
ਚਲੋ ਚਲੋ, ਹਾਂਜੀ ਹਾਂਜੀ।
ਚਲੋ ਚਲੋ, ਅਤੇ ਤੁਸੀਂ ਚਲੋ ਅੱਗੇ ਅੱਗੇ ਨੂੰ ਅਤੇ ਅਸੀਂ ਆ ਗਏ ਪਿੱਛੇ ਪਿੱਛੇ ਤੁਹਾਨੂੰ ਫੋਲੋ ਕਰਦੇ।
ਓਕੇ।
ਅਤੇ ਹੁਣ ਦੇਖਦੇ ਹਾਂ ਉਹ New Year ਦੋ ਹਜ਼ਾਰ ਛੱਬੀ ਦਾ ਬੈਨਰ ਵੀ ਲੱਗਿਆ ਹੋਇਆ, ਜੋਏ ਐਂਡ ਹੈਪੀਨੈਸ। ਹੈਪੀਨੈਸ ਤਾਂ ਹੈਗੀ ਆ, ਜੋਏਫੁਲ ਤਾਂ ਬੰਦਾ ਇਕੱਲਾ ਹੀ ਹੁੰਦਾ। ਚਲੋ ਚੱਲਦੇ ਹਾਂ ਅੱਗੇ ਨੂੰ। ਅਤੇ ਹੁਣ ਆਪਾਂ ਚੱਲੀਏ ਸੈਕਿੰਡ ਫਲੋਰ 'ਤੇ, ਹੈ ਨਾ। ਹੁਣ ਆਪਾਂ ਦੇਖਦੇ ਹਾਂ ਉੱਪਰਲੇ ਪਾਸੇ ਹੈ ਕੀ ਆ।
ਹਮ
ਚਲੋ ਜੀ ਆ ਜਾਓ ਐਲੀਵੇਟਰ ਤੋਂ।
ਸ਼ੂ।
ਐਲੀਵੇਟਰ ਵਾਲੇ ਆ ਗਏ ਨੇ ਭਾਈ।
ਬੁੱਬੂ ਨੂੰ ਸਭ ਤੋਂ ਜ਼ਿਆਦਾ ਇਹੀ ਪਸੰਦ ਹੈ।
ਹਾਂ ਇਹ ਤਾਂ ਹੈ, ਸਾਡੇ ਜਪਮਨ ਜੀ ਨੂੰ ਬਹੁਤ ਪਸੰਦ ਆ ਇਹ। ਇਹ ਛਾਲ ਬਹੁਤ ਵੱਡੀ ਮਾਰਦਾ ਹੈ ਜਿੱਦਾਂ ਹੀ ਐਲੀਵੇਟਰ ਖਤਮ ਹੁੰਦਾ।
ਉਹ ਦੇਖੋ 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 ਦੇਖੋ।
ਇਹ one two start start start, very good very good very good.
One, very good.
ਚਲੋ ਚਲੋ, ਉਹ ਤੁਹਾਡੀ ਦੀ ਆ ਗਿਆ ਮਸਤੀ ਜ਼ੋਨ। ਹੁਣ ਆਪਾਂ ਮਸਤੀ ਜ਼ੋਨ 'ਚ ਐਂਟਰ ਕਰੀਏ ਅਤੇ ਦੇਖੀਏ ਮਸਤੀ ਜ਼ੋਨ 'ਚ ਕੀ ਕੀ ਚੱਲਦਾ ਪਿਆ। ਓਏ ਭੂਤ ਬੰਗਲਾ ਸਾਈਡ 'ਤੇ ਦੇਖਿਆ ਕਿਸੇ ਨੇ ਧਿਆਨ ਨਾਲ? ਇੱਥੇ ਭੂਤ ਵੀ ਘੁੰਮਦੇ ਆ ਮੋਲ 'ਚ, ਧਿਆਨ ਨਾਲ ਕਿਤੇ ਚੱਕ ਕੇ ਨਾ ਲੈ ਜਾਣ। ਆਪਾਂ ਮਸਤੀ ਜ਼ੋਨ 'ਚ ਐਂਟਰ ਕਰ ਗਏ ਭਾਈ। ਆਹ ਲਓ ਜੀ ਮਸਤੀ ਜ਼ੋਨ ਦੀਆਂ ਰੌਣਕਾਂ। ਮਾਂ ਪਿਓ ਨੂੰ ਬੰਨ੍ਹ ਕੇ ਬੱਚਿਆਂ ਨੇ ਬਿਠਾ ਲਿਆ ਕਿ ਮਸਤੀ ਜ਼ੋਨ ਵਾਲਿਆਂ ਨੇ ਮਾਂ ਪਿਓ ਨੂੰ ਬਿਠਾ ਲਿਆ ਕਿ ਮਾਂ ਪਿਓ ਨੇ ਆਪਣੇ ਬੱਚਿਆਂ ਨੂੰ ਬੰਨ੍ਹ ਕੇ ਬਿਠਾ ਲਿਆ। ਬਾਅਦ 'ਚੋਂ ਡਿਸਾਈਡ ਕਰਾਂਗੇ ਕਿਹਨੇ ਕਿਹਨੂੰ ਬਿਠਾ ਲਿਆ। ਉਹ ਲੈ ਮਸਤੀ ਬਰਦਾਸ਼ਤ ਨਹੀਂ ਹੋਈ ਹਨਾ।
ਬਹੁਤ ਭੁੱਖ ਲੱਗੀ ਸੀ। ਨਹੀਂ, ਹੁਣ ਜਪਮਨ ਨੂੰ ਤਾਂ ਕੁਝ ਖਾਣ ਨੂੰ ਚਾਹੀਦਾ ਨਾ, ਬਾਕੀ ਤਾਂ ਬਾਅਦ 'ਚ ਦੇਖਾਂਗੇ।
ਚਲੋ ਤੁਸੀਂ ਆਪਣਾ ਕਰੋ ਕੰਟੀਨਿਊ ਅਤੇ ਆਪਾਂ ਘੁੰਮ ਆਈਏ ਮੋਲ 'ਚ। ਵੈਸੇ ਤੁਸੀਂ ਇੱਥੇ ਨਾ ਗੜਬੜ ਜਿਹੀ ਕਰਤੀ ਥੋੜ੍ਹੀ ਜਿਹੀ, ਤੁਸੀਂ ਆਪਣਾ ਦੋਨੇ ਮਾਂ ਪੁੱਤ ਗੱਲਾਂ ਕਰਨ ਲੱਗ ਗਏ, ਹੁਣ ਮੈਨੂੰ ਇਕੱਲੇ ਨੂੰ ਘੁੰਮਣਾ ਪੈਣਾ। ਮੋਲ ਦੀ ਰੌਣਕ ਮੇਲਾ ਜੋ ਵੀ ਆ ਸੈਲੀਬ੍ਰੇਸ਼ਨ ਮੈਂ ਇਕੱਲਾ ਕਰਕੇ ਆਉਂਦਾ। ਚਲੋ ਵਧੀਆ, ਮੈਂ ਤਾਂ ਗੇੜਾ ਕੱਢ ਕੇ ਆਵਾਂ। ਆਪਾਂ ਚੱਲਦੇ ਹਾਂ ਦੋਸਤੋ ਮੋਲ ਦੇ ਮਸਤੀ ਜ਼ੋਨ 'ਚ। ਪਹਿਲਾਂ ਉੱਪਰ ਥੱਲੇ ਦੇਖ ਲਿਆ ਚਾਰੇ ਪਾਸੇ, ਹੁਣ ਆਪਾਂ ਅੱਗੇ ਕੰਟੀਨਿਊ ਕਰੀਏ। ਚਲੋ ਚਲੋ ਠੀਕ ਹੈ, ਤੁਸੀਂ ਆਪਣਾ ਕਰੋ।
Bye bye.
Bye bye. ਆ ਗਏ ਜੀ। ਹੁਣ ਆਪਾਂ ਇੱਕ ਕੰਮ ਕਰੀਏ, ਮੋਲ ਦੀਆਂ ਨਾ ਕੁਝ ਖਾਸ ਚੀਜ਼ਾਂ ਨੋਟ ਡਾਊਨ ਕਰਕੇ ਫਿਰ ਉਹਨਾਂ ਨੂੰ ਬਾਅਦ 'ਚੋਂ ਲੈ ਕੇ ਜਾਵਾਂ। ਗੱਲ ਦੱਸਿਓ ਨਾਲੇ ਸਾਰੇ ਜਾਣੇ, ਉਹ ਵੇਵ ਮਾਲ 'ਚ ਜੇ ਕਿਸੇ ਨੇ ਗੇੜਾ ਮਾਰਿਆ ਤਾਂ ਪਹਿਲਾਂ ਕਦੋਂ ਗੇੜਾ ਮਾਰਿਆ? ਯਾਰ ਮੈਨੂੰ ਤਾਂ ਯਾਦ ਆਇਆ, ਮੈਂ ਪਹਿਲੀ ਫਿਲਮ ਇੱਥੇ ਉਹੀ ਦੇਖੀ ਸੀਗੀ। ਕਿਹੜੀ ਸੀਗੀ ਯਾਰ ਉਹ? ਆਮਿਰ ਖਾਨ ਦੀ, ਉਹ ਯਾਰ ਜਿਹਦੇ 'ਚ ਸਿਰ 'ਤੇ ਟੱਕ ਜਿਹੇ ਲੱਗੇ ਹੁੰਦੇ ਆ, ਗਜਨੀ ਗਜਨੀ ਗਜਨੀ, ਹਾਂ ਹਾਂ ਯਾਦ ਆ ਗਿਆ, ਗਜਨੀ। ਉਹ ਬੜੀ ਘੈਂਟ ਮੂਵੀ ਸੀਗੀ ਯਾਰ। ਆ ਜਾਓ ਮਸਤੀ ਜ਼ੋਨ 'ਚ ਚੱਲੀਏ, ਨਾਲੇ ਗੱਲਾਂ ਗੁੱਲਾਂ ਕਰੀਏ, ਫਿਲਮਾਂ ਫੁਲਮਾਂ ਬਾਰੇ ਬਾਅਦ 'ਚੋਂ ਗੱਲਾਂ ਕਰਾਂਗੇ। ਅੱਜ ਵੈਸੇ ਹੀ ਫਿਲਮ ਵਾਲਾ ਦਿਨ ਬਣਿਆ ਪਿਆ। ਵੈਸੇ ਮਸਤੀ ਜ਼ੋਨ ਮੈਂ ਨਾ ਫਸਟ ਟਾਈਮ, ਪਤਾ ਨਹੀਂ ਯਾਰ ਪਹਿਲਾਂ ਕਦੋਂ ਆਇਆ ਕਿ ਨਹੀਂ, ਪਰ ਇੱਥੇ ਹੈ ਤਾਂ ਵਧੀਆ ਸਾਰਾ ਕੁਛ। ਅੱਜ ਜਿਵੇਂ ਐਂਟਰ ਹੁੰਦੇ ਨਾ ਕੰਟੀਨ, ਜਿੱਥੋਂ ਆਪਣੇ ਦਾਣੇ ਲੈ ਕੇ ਬਾਹਰ ਬੈਠੇ ਆ ਸਾਡੇ ਦੋ ਪੰਛੀ। ਹੁਣ ਦਾਣੇ ਲੈ ਕੇ ਉਹ ਤਾਂ ਆਪਣੇ ਦਾਣੇ ਚੁਗਣ ਲੱਗ ਗਏ, ਆਪਾਂ ਅੰਦਰ ਦੀਆਂ ਗੱਲਾਂ ਕਰੀਏ ਹੈ ਨਾ। ਇਹਦਾ ਸਾਹਮਣੇ ਲੱਗੀਆਂ ਹੋਈਆਂ ਨੇ ਗੇਮਸ, ਜਿੱਥੇ ਵਧੀਆ ਵਾ ਆਲ ਓਵਰ ਆਪਣਾ ਤਾਂ ਛੋਟੇ ਬੱਚਿਆਂ ਦੀਆਂ ਗੇਮਸ ਨੇ, ਸਾਡੇ ਵਾਲੇ ਦੀ ਤਾਂ ਆਹੀ ਆ ਹਾਲੇ। ਇਹਦਾ ਸੋਫਟ ਸੋਫਟ ਕੀ ਕਹਿੰਦੇ ਉਹਨੂੰ, ਸੋਫਟ ਟੱਚ ਵਾਲੀਆਂ ਗੇਮਸ ਨੇ। ਇਹ ਤਾਂ ਛੋਟੇ ਬੱਚਿਆਂ ਨੂੰ ਤਾਂ ਛੱਡ ਕੇ ਨਾ ਆਪ ਬੰਦਾ ਮੋਲ ਘੁੰਮਣ ਚੱਲ ਜੇ। ਵਧੀਆ ਇੱਥੇ ਕਿ ਕੋਈ ਮਤਲਬ ਹੈਵੀ ਨਹੀਂ ਹੈਗਾ, ਸਾਰੇ ਸੋ ਮਤਲਬ ਸੋਲਿਡ ਉਹ 'ਚ ਫੋਰਮ 'ਚ ਕੁਛ ਵੀ ਨਹੀਂ ਹੈਗਾ, ਸਾਰੇ ਸੋਫਟ ਹੋਏ ਨੇ ਜਾਂ ਸੋਫਟ ਹੀ ਹੈ ਇਹ 'ਚ। ਵਧੀਆ ਬੱਚੇ ਨੂੰ ਛੱਡ ਕੇ ਘੁੰਮਣਾ। ਓਏ ਹੋਏ, ਇੱਕ ਤਾਂ ਸਾਡਾ ਸਰਦਾਰ ਜੀ ਤਾਂ ਹੁਣ ਬਹਿ ਗਿਆ ਟਿਕ ਕੇ, ਥੱਕ ਗਿਆ ਵਿਚਾਰਾ ਘੁੰਮ ਘੁੰਮ ਕੇ। ਆਹ ਦੇਖ ਲਓ ਕੁੜੀ ਜ਼ੋਰ ਮਾਰਦੀ। ਇਹ ਸਾਡੇ ਵਾਲਾ ਵੀ ਸ਼ੈਤਾਨ ਆ ਗਿਆ ਨਾ, ਉਹਨੇ ਨਹੀਂ ਟਿਕਣਾ ਇੱਥੇ, ਉਹ ਬਹੁਤ ਤੇਜ਼ ਹੈ ਇਹਨਾਂ ਕੰਮਾਂ ਨੂੰ। ਹਾਂ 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 ਸੋਫਟ ਪਲੇ ਹੀ ਹੈ। ਫਿਰ ਅੱਗੇ ਆ ਗਿਆ ਬੰਪਰ ਕਾਰ। ਯਾਰ ਬੰਪਰ ਕਾਰ ਤਾਂ ਵਧੀਆ ਹੈ ਨਾ, ਇਹਦੇ ਵਿੱਚ ਬਹਿ ਕੇ ਆਪਸ 'ਚ ਮਾਰੀ ਜਾਓ। ਅਸੀਂ ਹਾਰਡੀਜ਼ ਵਰਲਡ ਬਹੁਤ ਖੇਲੇ ਹਾਂ, ਮਤਲਬ ਜਦੋਂ ਸਾਡਾ ਉਹ ਬਚਪਨ ਜਾਂ ਕਾਲਜ ਟਾਈਮ ਜਾਂ ਸਕੂਲ ਟਾਈਮ 'ਚ ਸੀਗਾ ਛੋਟੇ ਹੁੰਦੇ। ਹੁਣ ਤਾਂ ਇੰਨਾ ਇੰਟਰਸਟ ਰਿਹਾ ਨਹੀਂ ਇਹ 'ਚ। ਇਹ ਮੇਲਿਆਂ 'ਚ ਵੀ ਹੁਣ ਤਾਂ ਆਉਣ ਲੱਗ ਗਿਆ, ਪਹਿਲਾਂ ਨਹੀਂ ਸੀ ਹੁੰਦਾ। ਆਹ ਹਥੌੜਾ ਜਿਹਾ ਮਾਰਿਆ ਕਿਸੇ ਨੇ, ਆਹ ਹਥੌੜੇ 'ਤੇ ਬਹੁਤ ਉਹ ਰੈਂਕਿੰਗ ਹੀ ਹੁੰਦੀ ਆ, ਪਤਾ ਨਹੀਂ ਨੰਬਰ ਕਿੰਨੇ, ਹਾਈਐਸਟ ਟ੍ਰਿਪਲ ਨਾਈਨ ਹੁੰਦੇ ਆ ਜਾਂ ਜਿੰਨੇ ਵੀ ਹੁੰਦੇ ਆ। ਵਧੀਆ ਇਹ 'ਚ। ਬਾਕੀ ਆ ਬੈਟਮੈਨ ਵਾਲੀਆਂ ਗੇਮਿੰਗ ਹੋ ਗਈਆਂ, ਆ ਬਾਈਕ ਹੋ ਗਈ, ਬਾਈਕ ਬਹੁਤ ਤੇਜ਼ ਭੱਜਦੀ ਆ, ਜਿਵੇਂ ਜਿਵੇਂ ਤੁਸੀਂ ਮੂਵ ਕਰੀ ਜਾਂਦੇ ਹੋ ਉੱਦਾਂ ਉੱਦਾਂ ਬਾਈਕ ਚੱਲੀ ਜਾਂਦੀ ਆ। ਆਹ ਮੁੰਡਾ ਲੱਗਿਆ ਹੋਇਆ ਆਪਣੇ ਵੱਲੋਂ ਤਾਂ ਪੂਰੀ ਫੁੱਲ ਸਪੀਡ 'ਤੇ, ਇਹਨੂੰ ਤਾਂ ਕੋਈ ਡਰ ਵੀ ਨਹੀਂ ਓਵਰ ਸਪੀਡ ਦਾ। ਅਤੇ ਆਪਾਂ ਚੱਲੀਏ ਅੱਗੇ ਤੀਰ ਕਮਾਨ। ਪੁਰਾਣੇ ਟਾਈਮਾਂ 'ਚ ਪਹੁੰਚ ਜਾਈਏ ਕਿ ਨਵੇਂ ਟਾਈਮਾਂ 'ਚ, ਪਤਾ ਨਹੀਂ ਯਾਰ, ਮੈਨੂੰ ਤਾਂ ਨਹੀਂ ਆ ਨਿਸ਼ਾਨੇ ਜਿਹੇ ਲਾਣੇ ਆਏ। ਅਤੇ ਵੈਸੇ ਕਹਿੰਦੇ ਆ ਬੁੱਕ ਹੈਗੀ ਆ ਚਾਣਕਿਆ, ਅਤੇ ਉਹ ਕਹਿੰਦੇ ਪੜ੍ਹ ਪੁੜ੍ਹ ਕੇ ਨਿਸ਼ਾਨੇ ਲਾਣੇ ਆ ਜਾਂਦੇ ਆ। ਚਲੋ ਚੱਕੀਏ ਕਮਾਨ ਅਤੇ ਪਹਿਲਾਂ ਦੇਖ ਤਾਂ ਲਈਏ ਕਿਹਨੇ ਕਿਹਨੇ, ਜੇ ਇੱਕ ਵਾਰ 'ਚ ਤਿੰਨ ਮਿਲਦੇ ਆ ਇਹ, ਅਤੇ ਕਿਹਨੇ ਕਿਹਨੇ ਕਿੱਥੇ ਕਿੱਥੇ ਲਾਏ ਹੋਏ ਆ। ਜਿਵੇਂ ਕਿ ਆਪਾਂ ਦੇਖ ਸਕਦੇ ਹਾਂ ਵੀ ਇੱਕ ਨੇ ਤਾਂ ਲਾਇਆ ਹੋਇਆ ਗੱਭੇ ਦਸ 'ਤੇ, ਬਿਲਕੁਲ ਪੁਆਇੰਟ 'ਤੇ, ਉਹਦਾ ਵਧੀਆ ਵਾ, ਅਤੇ ਦੋ ਨੇ ਸਾਈਡ ਸਾਈਡ 'ਤੇ ਲਾਏ ਹੋਏ ਆ। ਜੇ ਤਾਂ ਕੋਈ ਰਿਵਾਰਡ ਰਿਵੂਰਡ ਮਿਲਦਾ ਫਿਰ ਤਾਂ ਆਪਾਂ ਵੀ ਲਾ ਲਾਂਗੇ, ਹੈ ਨਾ। ਚਲੀਏ ਯਾਰ ਆਪਾਂ ਅੱਗੇ ਤਾਂ ਬੋਲਿੰਗ ਬੂਲਿੰਗ ਦੇਖੀਏ ਕਿਤੇ ਕਿੱਥੇ ਹੁੰਦੀ ਆ। ਆਹ ਗੇਮਸ ਆ ਮਾਂ ਪਿਓ ਦੇ ਬੱਚਿਆਂ ਵਾਲੀਆਂ ਇਕੱਠੀਆਂ, ਕਾਮਨ ਗੇਮਸ ਹੀ ਆ ਵੈਸੇ ਤਾਂ, ਜ਼ਿਆਦਾ ਬੱਚਿਆਂ ਵਾਲੀਆਂ ਹੀ ਨੇ ਅਤੇ ਵੱਡਿਆਂ ਵਾਲੀਆਂ ਘੱਟ ਨੇ। ਵੱਡਿਆਂ ਵਾਲੀਆਂ ਉਹ ਬੋਲਿੰਗ ਵਾਲਾ ਕੰਮ ਵਧੀਆ ਨਾ, ਜਿਹੜੀ ਆਪਾਂ ਬੋਲ ਰੋਲ ਜਿਹੀ ਕਰਕੇ ਅਤੇ ਫਿਰ ਆਪਾਂ ਮਾਰਦੇ ਹਾਂ। ਅੱਜ ਤੁਹਾਨੂੰ ਦਿਖਾਉਂਦਾ ਮੈਂ ਅੱਗੇ। ਆਹ ਵਾਲੀਆਂ ਬੋਲਸ ਨਹੀਂ, ਐਵੇਂ ਧਿਆਨ ਮਾਰੀ ਜਾਂਦੇ ਹੋ ਇੱਧਰਲੇ ਪਾਸੇ, ਅੱਗੇ ਦਿਖਾਉਂਦਾ ਤੁਹਾਨੂੰ ਬੋਲਸ। ਹਾਂ, ਆਹ ਆ ਗਿਆ ਪੋਰਸ਼ਨ, ਅਤੇ ਸਾਰਿਆਂ ਨੇ ਦੇਖੀਆਂ ਹੋਣੀਆਂ ਆਹ ਵਾਲੀਆਂ ਬੋਲਸ। ਉੱਥੇ ਬੋਤਲਾਂ ਜਿਹੀਆਂ ਖੜ੍ਹੀਆਂ ਕਰਕੇ ਬੋਤਲਾਂ ਨੂੰ ਸੁੱਟਣਾ, ਹੋਰ ਕੁਛ ਖਾਸ ਨਹੀਂ ਕਰਨਾ, ਉਹ ਡਿੱਗਦੀਆਂ ਨਹੀਂ। ਪਹਿਲਾਂ ਇੱਕ ਬੋਤਲ ਆਪ ਪੀਣੀ ਪੈਣੀ ਹੈ। ਅੱਛਾ, ਆਹ ਨਾ ਥੋੜ੍ਹਾ ਜਿਹਾ ਕੈਰਮ ਬੋਰਡ ਮੋਡਰਨ ਜਿਹਾ ਹੋ ਗਿਆ, ਜਿੱਦਾਂ ਆਪਾਂ ਹੱਥਾਂ ਨਾਲ ਪਾਊਡਰ ਪਾ ਕੇ ਖੇਡਦੇ ਸੀ, ਆਹ ਮੋਡਰਨ ਆ, ਅਤੇ ਜਿਹੜਾ ਜਿੱਤ ਗਿਆ ਉਹਨੂੰ ਆਹ ਗੁੱਡੇ ਜਿਹੇ ਵੀ ਮਿਲਣਗੇ। ਉਹੀ ਚੱਲਾਂਗੇ ਯਾਰ ਗੁੱਡਾ, ਨਹੀਂ ਤਾਂ ਸਿਰ ਖਪਾਈ ਬਹੁਤ ਵੱਡੀ ਆ। ਅਤੇ ਹੁਣ ਆਪਾਂ ਚੱਲਦੇ ਹਾਂ। ਉਹ ਯਾਰ ਮੈਕਡੀ ਦਾ ਨਿਸ਼ਾਨ ਦਿਖਦਾ ਓਏ ਲਾਲ ਜਿਹਾ, ਉਹ ਚੱਕ ਓਏ ਭੂਤ ਬੰਗਲਾ ਆ ਗਿਆ ਓਏ। ਹਾਂ, ਪਹਿਲਾਂ ਭੂਤ ਬੰਗਲਾ ਦੇਖ ਕੇ ਆਈਏ, ਸਕੈਰੀ ਹਾਊਸ। ਅਤੇ ਇੱਧਰ ਨੂੰ ਆ ਗਿਆ ਸੈਕਿੰਡ ਫਲੋਰ 'ਤੇ ਟਵੰਟੀ ਨਾਈਨ ਵੇਵ ਮਾਲ। ਚਲੀਏ ਆਪਾਂ ਦੇਖ ਕੇ ਆਈਏ ਹੈ ਕੀ ਹੈ ਇਹ। ਅਤੇ ਚਲੋ ਸਕੈਰੀ ਹਾਊਸ ਦਾ ਆ ਗਿਆ ਬਾਹਰਲਾ ਪੋਰਸ਼ਨ। ਉਹ ਤੁਹਾਡੀ ਭੂਤ ਬੰਗਲਾ, ਭੂਤ ਬਣਿਆ ਓਏ, ਦੇਖੀਏ। ਉਹ ਬੱਲੇ, ਕੀ ਹੋਊਗਾ ਇਹਦੇ ਅੰਦਰ, ਜੇ ਕੋਈ ਗਿਆ ਤਾਂ ਦੱਸਿਓ। ਆਹ ਪੂਲ ਵੀ ਲੱਗੇ ਹੋਏ ਆ ਤਿੰਨ ਚਾਰ ਟੇਬਲ ਪੂਲ, ਜੇ ਕਿਸੇ ਨੇ ਖੇਲਣੇ ਆ। ਅੱਧੇ ਘੰਟੇ ਦਾ ਇੱਕ ਸੌ ਤੀਹ ਰੁਪਏ ਹੀ ਆ। ਜੇ ਵੈਸੇ ਪੈਕੇਜ ਪੂਕੇਜ ਵੀ ਹੋਣਾ ਜੇ ਕੋਈ ਰੈਗੂਲਰ ਖੇਡਣ ਵਾਲਾ ਵਾ। ਉਹ ਸਾਹਮਣੇ ਉਹ ਮੁੰਦਰੀਆਂ ਵਾਲੇ ਵੀ ਬੈਠੇ ਆ, ਕਿਸੇ ਨੇ ਇਹਨਾਂ 'ਚ ਮੁੰਦਰੀ ਨਗ ਨੁਗ ਪਵਾਇਆ, ਜਾਂ ਇਹ ਭਵਿੱਖ ਦੱਸਦੇ ਆ ਜਾਂ ਕੁੰਡਲੀਆਂ ਪੱਤਰੀਆਂ ਦੇਖਦੇ ਆ। ਜੇ ਕਿਸੇ ਨੂੰ ਪਤਾ ਤਾਂ ਦਿਖਾ ਲਿਓ। ਮੈਨੂੰ ਤਾਂ ਕੋਈ ਫਰਕ ਪਿਆ ਨਹੀਂ, ਆਪਣਾ ਦਿਨ ਵੀ ਉਵੇਂ ਚੜ੍ਹਦਾ ਅਤੇ ਦਿਨ ਢਲਦਾ ਵੀ ਉਵੇਂ ਹੀ ਆ। ਨਾ ਆਪਾਂ ਕਦੀ ਹੱਥ 'ਚ ਮੁੰਦਰੀ ਪਾਈ ਆ ਅਤੇ ਨਾ ਕੋਈ ਨਗ ਪਾਇਆ, ਅਤੇ ਨਾ ਮੈਨੂੰ ਲੱਗਦਾ ਕਿ ਮੈਂ ਪਾਊਂਗਾ ਕਦੇ। ਵਧੀਆ ਯਾਰ ਆਪਣਾ ਚੱਲੀ ਜਾਂਦਾ। ਅਤੇ ਚਲੋ ਛੱਡੋ ਇਹਨਾਂ ਦੀਆਂ, ਇਹਨਾਂ ਦੀਆਂ ਆਪਣੀਆਂ ਹੀ ਆ, ਇਹਨਾਂ ਦੇ ਜੀਣ ਚੁਰਾਸੀ ਦੇ ਗੇੜ ਆਪਣੇ ਹੈ ਨਹੀਂ ਚੁਰਾਸੀ ਦੇ। ਆਪਾਂ ਕਰੀਏ ਜੀਣ ਦੀਆਂ ਗੱਲਾਂ, ਕਿਹੜੀਆਂ ਗੱਲਾਂ 'ਚ ਪੈ ਗਏ, ਨਾਲੇ ਲੱਗ ਗਈ ਭੁੱਖ। ਆਪਾਂ ਤਾਂ ਆ ਗਏ ਫੂਡ ਕੋਰਟ 'ਚ, ਆਪਾਂ ਦੇਖੀਏ ਇੱਥੇ ਕੀ ਕੀ ਹੈਗਾ। ਆਪਣੇ ਨਾਲ ਦਿਆਂ ਨੂੰ ਤਾਂ ਇੱਕੋ ਹੀ ਬਸ ਚੀਜ਼ ਦਾ ਝਾਸਾ, ਜਾਂ ਚਾਈਨੀਜ਼ ਜਾਂ ਸਾਊਥ ਇੰਡੀਅਨ, ਉਹ ਆਪਣਾ ਦੇਖ ਲੈਣਗੇ, ਆਪਾਂ ਆਪਣਾ ਦੇਖੀਏ। ਨਾਲੇ ਹੁਣ ਫੋਨ ਛੱਡਣਾ ਪੈਣਾ ਯਾਰ, ਆਪਣੇ ਕੋਲ ਨਹੀਂ ਫੋਨ ਚੱਕ ਕੇ ਖਾ ਹੁੰਦਾ ਯਾਰ। ਚਲੋ ਪਹਿਲਾਂ।
ਸਾਰਿਆਂ ਨੂੰ ਨਿਊ ਇਅਰਸ ਦੋ ਹਜ਼ਾਰ ਛੱਬੀ, ਨਵੇਂ ਸਾਲ ਦੀਆਂ ਬਹੁਤ-ਬਹੁਤ ਮੁਬਾਰਕਾਂ, ਤੇ ਅਸੀਂ ਕਾਮਨਾ ਕਰਦੇ ਹਾਂ ਕਿ ਤੁਹਾਡਾ ਨਵਾਂ ਸਾਲ ਸਾਰਾ ਚੜ੍ਹਦੀ ਕਲਾ 'ਚ ਰਵੇ ਤੇ ਬਹੁਤ-ਬਹੁਤ ਖੁਸ਼ੀਆਂ ਆਉਣ, ਤੁਹਾਨੂੰ ਸਾਰਿਆਂ ਨੂੰ ਖੁਸ਼ੀਆਂ ਮਿਲਣ। ਜਿਵੇਂ ਕਿ ਅੱਜ ਦੇ ਵਲੌਗ ਦੀ ਸਾਰੀ ਟਾਈਟਲ ਜਾਂ ਡਿਸਕ੍ਰਿਪਸ਼ਨ ਤੁਸੀਂ ਦੇਖ ਲਿਆ ਹੋਣਾ ਕਿ ਅਸੀਂ ਨਵੇਂ ਸਾਲ ਦੇ ਬਾਰੇ ਗੱਲ ਕਰਾਂਗੇ, ਨਵੇਂ ਸਾਲ ਦੀ ਸੈਲੀਬ੍ਰੇਸ਼ਨ ਤੇ ਨਵੇਂ ਸਾਲ ਦੀਆਂ ਵਧਾਈਆਂ ਸਾਡੇ ਵੱਲੋਂ, ਤੇ ਨਵੇਂ ਸਾਲ ਦੀ ਸੈਲੀਬ੍ਰੇਸ਼ਨ ਕਿਸ ਤਰੀਕੇ ਨਾਲ ਲੁਧਿਆਣੇ ਦੇ ਵੇਵ ਮਾਲ 'ਚ ਪਹੁੰਚੇ ਹਾਂ ਅਸੀਂ, ਲੋਕਾਂ ਦੀ ਇੰਜੋਇਮੈਂਟ ਤੇ ਤੁਹਾਡੇ ਨਾਲ ਪਿਆਰ ਵੰਡਾਉਣ ਲਈ। ਤੁਸੀਂ ਦੇਖੋ ਕਿ ਪੂਰੇ ਲੋਕਾਂ ਦਾ ਹਜੂਮ, ਪੂਰੀ ਭੀੜ ਹੈ, ਪੂਰੇ ਲੋਕ ਇੰਜੋਏ ਕਰ ਰਹੇ ਨੇ, ਆਪਣੀ ਮਸਤੀ ਦੇ ਵਿੱਚ ਰੁੱਝੇ ਹੋਏ ਨੇ, ਫਨ ਕਰ ਰਹੇ ਨੇ, ਮਸਤੀ ਕਰ ਰਹੇ ਨੇ, ਨਵੇਂ ਸਾਲ ਦੀ ਸੈਲੀਬ੍ਰੇਸ਼ਨ ਦੇ ਵਿੱਚ ਲੱਗੇ ਹੋਏ ਨੇ। ਕੋਈ ਸ਼ਾਪਿੰਗਸ ਤੇ ਲੱਗਿਆ ਹੋਇਆ, ਕੋਈ ਬੱਚੇ ਖੇਡਣ ਤੇ ਲੱਗੇ ਹੋਏ ਆ। ਜਿਵੇਂ ਕਿ ਤੁਸੀਂ ਨੀਚੇ ਦੇਖੋ ਕਿ ਦਾ ਜਿਹੜਾ ਸਾਰਾ ਧਿਆਨ ਆ ਇਸ ਟਾਈਮ ਪੂਰੀਆਂ ਖੇਡਾਂ ਤੇ ਆ, ਲੋਕਾਂ ਦੇ ਆ। ਤੇ ਜਪਮਨ ਜੀ ਨਾਲ ਅਸੀਂ ਤੁਹਾਨੂੰ ਗੱਲਾਂ ਕਰਾ ਦਈਏ। ਜਪਮਨ ਜੀ, ਸਾਰਿਆਂ ਨੂੰ ਕਰ ਦਿਓ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। Happy new year, happy new year, happy new year.
ਰੁਕ ਜਾਓ, ਰੁਕ ਜਾਓ, ਰੁਕ ਜਾਓ, ਵੀਡੀਓ ਦਾ ਮੇਨ ਪਾਰਟ ਤਾਂ ਰਹਿ ਹੀ ਗਿਆ। ਕਹਾ ਲਗਾ ਥਾ ਫਿਰ ਨਹੀਂ ਆਏਂਗੇ। ਆਪਾਂ ਜਿੱਦਾਂ ਹੀ ਮਾਲ ਦੇ ਥੱਲੇ ਗਰਾਊਂਡ ਫਲੋਰ 'ਤੇ ਆਏ, ਆਪਣੇ ਹੱਥ ਬਾਹੂ ਆ ਗਿਆ। ਆਪਾਂ ਬਾਹੂ ਦੇ ਉੱਤੇ ਬਹਿ ਕੇ ਦੋਨੇ ਪਿਓ ਪੁੱਤਾਂ ਨੇ ਬਾਹੂ ਦੇ ਕੰਨ ਮਰੋੜ ਤੇ। ਹੁਣ ਬਾਹੂ ਨੂੰ ਭਜਾਉਣ ਲੱਗੇ ਹਾਂ ਅਸੀਂ। ਆ ਜਾਓ ਚਲੀਏ, ਇਹਦੀ ਬਾਊ ਦੀ ਮੱਤ ਮਾਰ ਲੈਣੀ ਆਪਾਂ। ਇਹ ਬੱਚਿਆਂ ਨੂੰ ਡਰਾਉਂਦਾ ਸੀ, ਅਸੀਂ ਇਹਦੇ ਉੱਤੇ ਬਹਿ ਗਏ। ਹੁਣ ਹੁਣ ਇਹਨੂੰ ਅਸੀਂ ਡਰਾਵਾਂਗੇ। ਪਰਾਂ ਹੋ ਜਾਓ, ਪਰਾਂ ਹੋ ਜਾਓ, ਬਾਊ ਆ ਗਿਆ, ਬਾਊ ਆ ਗਿਆ। ਓਏ ਬੱਚੇ ਚੱਕ ਲਓ, ਉਹ ਪਰਾਂ ਹੋ ਜਾਓ, ਟ੍ਰੇਨ ਆ ਗਈ, ਉਹ ਸਾਡੇ ਸਾਹਮਣੇ ਟ੍ਰੇਨ ਆ ਗਈ। ਓਏ ਅਸੀਂ ਤਾਂ ਦੁਸਹਿਰੇ ਦੇ ਮੇਲੇ ਵਾਲੇ ਥੋੜ੍ਹੀ, ਸਾਨੂੰ ਤਾਂ ਪਤਾ ਸੀ, ਖਬਰ ਤਾਂ ਬਚ ਗਿਆ ਸੀ ਤਾਂ। ਅੱਛਾ ਪਰਾਂ ਹੋ ਜਾਓ, ਸਾਡਾ ਬਾਊ ਬਹੁਤ ਤੇਜ਼ ਭੱਜਦਾ ਅਤੇ ਪੈਰਾਂ ਦੇ ਬ੍ਰੇਕ ਹੈ ਨਹੀਂ। ਉਹ ਵੱਜ ਗਿਆ ਕੰਨ ਇਹਦਾ, ਅਸੀਂ ਨਹੀਂ ਬਚਾ ਸਕਦੇ ਇਹਨੂੰ, ਇਹਨੇ ਟੱਕਰਾਂ ਮਾਰਨੀਆਂ, ਸੰਭਲ ਕੇ ਚੱਲਣਾ ਪੈਣਾ। ਚਲੋ ਅੱਗੇ ਚੱਲੀਏ ਯਾਰ, ਬਹੁਤ ਹੋ ਗਏ ਬਾਊ ਦੇ ਕੰਨ ਮਰੋੜ ਲਏ। ਹੁਣ ਨਾ ਜਪਮਨ ਨੂੰ ਆਪਣੇ ਨੂੰ ਟ੍ਰੇਨ 'ਚ ਗੇੜੇ ਦਵਾ ਦਈਏ। ਇਹ ਮਾਂ ਪੁੱਤ ਕਿੱਥੇ, ਇਹਦੀ ਮਾਂ ਕਿੱਥੇ ਗਈ, ਉਹਦੇ ਕੋਲ ਚਲੀਏ। ਚਲੋ ਚਲੋ ਚਲੋ, ਜਪਮਨ ਜੀ ਦੀ ਮੰਮੀ ਨੂੰ ਲੱਭ ਲਈਏ ਅਤੇ ਇਹਨਾਂ ਨੂੰ ਦੋਨਾਂ ਨੂੰ ਬਿਠਾ ਦਈਏ ਟ੍ਰੇਨ 'ਚ। ਇੱਕ ਮਿੰਟ, ਪਰਾਂ ਹੋ ਜਾਓ, ਪਰਾਂ ਹੋ ਜਾਓ, ਪਰਾਂ ਹੋ ਜਾਓ, ਅਸੀਂ ਆ ਗਏ, ਨੱਚ ਲਈਏ, ਭੰਗੜੇ ਪਾ ਲਈਏ। ਬਾਊ ਦੇ ਕੰਨ ਮਰੋੜ ਤੇ ਬਾਊ ਦੇਖੋ ਹੈਂ ਚੱਕ ਵੀ ਟ੍ਰੇਨ ਆ ਗਈ ਆ, ਸਟੇਸ਼ਨ 'ਤੇ ਖੜ੍ਹੀ ਆ ਟ੍ਰੇਨ। ਹੁਣ ਅਸੀਂ ਇਹਨਾਂ ਨੂੰ ਬਾਏ ਬਾਏ ਕਰ ਦਈਏ ਟ੍ਰੇਨ 'ਚ ਬਿਠਾ ਕੇ। ਅਸੀਂ ਥੱਕ ਗਏ ਹਾਂ ਯਾਰ, ਇਹ ਵੀ ਥੱਕ ਗਏ ਆ। ਹੁਣ ਇਹ ਟ੍ਰੇਨ 'ਤੇ ਆਪਣੇ ਪਹੁੰਚ ਜਾਣਗੇ ਘਰੇ, ਅਸੀਂ ਇਹਨਾਂ ਨਾਲ ਮਿਲਾਂਗੇ ਘਰੇ। ਆਹ ਦੇਖੋ ਜੀ, ਚਲੋ ਤੁਸੀਂ ਹੈਲੋ ਹੈਲੋ ਹੈਲੋ, ਤੁਸੀਂ ਇੱਦਾਂ ਕਰੋ, ਓਏ ਗੱਲ ਸੁਣੋ, ਹਾਂਜੀ ਬਸ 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 ਬਸ, bye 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 bye.
ਹੈਲੋ ਪਾਪਾ, bye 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 bye.
ਤੁਸੀਂ ਜਾਓ ਯਾਰ ਘਰ ਨੂੰ, ਹੁਣ ਅਸੀਂ ਨਾ ਮਾੜੀ ਮਾੜੀ ਕਰਕੇ ਫਿਰ ਅਸੀਂ ਵੀ ਘਰੇ ਆ ਜਾਈਏ। ਚੰਗਾ, ਹਾਂ ਹਾਂ ਹਾਂ, ਕੋਈ ਨਹੀਂ ਕੋਈ ਨਹੀਂ ਕੋਈ ਨਹੀਂ, ਚੰਗਾ ਚੰਗਾ ਚੰਗਾ, ਬਾਏ Bye bye.
ਹਾਂਜੀ ਹਾਂਜੀ, ਬਾਏ।
ਉਹ ਲੈ ਇਹ ਤਾਂ ਫੇਰ ਯਾਰ ਇੰਨੀ ਜਲਦੀ, ਇਹ ਟ੍ਰੇਨ ਤੇਜ਼ ਆ, ਇਹ ਪੈਟਰੋਲ 'ਤੇ ਚੱਲਦੀ ਆ, ਇਹ ਗੋਲਿਆਂ 'ਤੇ ਨਹੀਂ ਚੱਲਦੀ। ਆਹ ਡਰਾਈਵਰ ਵੀ ਤੇਜ਼ ਜਿਹਾ ਲੱਗਦਾ ਇਹਦਾ। ਉਹ ਲੈ ਇਹ ਤਾਂ ਇਹ ਤਾਂ
shoe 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 ਸ਼ੂ ਸ਼ੂ।
ਇਹ ਤਾਂ ਗਾਣੇ ਚੱਲਦੇ ਹੋਏ ਇਹਨਾਂ ਦੇ, ਇਹ ਤਾਂ ਇੰਜੋਏ ਕਰ ਰਹੇ ਆ। ਚਲੋ ਵਧੀਆ ਯਾਰ, ਆਪਾਂ ਟ੍ਰੇਨ 'ਚ ਬੈਠੇ।
ਇਹ ਆਪਣੇ ਗੇੜੇ ਆਪ ਹੀ ਕੱਢੀ ਜਾਣ। ਦੀ ਤੋਂ ਵੀ ਤੇਜ਼ ਆ ਇਹ, ਬਹੁਤ ਤੇਜ਼ ਆਉਂਦੇ ਆ ਭਾਈ। ਆਪਾਂ ਮਿਲਦੇ ਆ ਨੈਕਸਟ ਵਲੌਗ 'ਚ। ਸਾਡੇ ਵੱਲੋਂ ਸਾਰਿਆਂ ਨੂੰ ਫਿਰ ਅਗੇਨ ਹੈਪੀ ਨਿਊ ਈਅਰ, ਚੜ੍ਹਦੀ ਕਲਾ ਦਾ ਸਾਲ। ਮਿਲਦੇ ਆ।